ਗੁਰਤਾਸਪੁਰ ਦੇ ਪਿੰਡ ਸਾਧੂ ਚੱਕ ਦੇ ਇੱਕ ਘਰ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ ਜਿਸ ਚੋਂ 10 ਤੋਂ 15 ਅਣਪਛਾਤੇ ਵਿਅਕਤੀ ਜਿਨ੍ਹਾਂ ਵੱਲੋਂ ਮੂਹ ਬੰਨੇ ਹੋਏ ਸਨ ਉਹ ਘਰ ਦੀਆਂ ਕੰਦਾਂ ਟੱਪ ਕੇ ਪਹਿਲਾਂ ਤਾਂ ਘਰ ਚ ਦਾਖਲ ਹੁੰਦੇ ਨੇ ਤੇ ਬਾਅਦ ਚ ਉੱਥੋਂ ਦੋ ਬੱਚਿਆਂ ਨੂੰ ਅਗਵਾ ਕਰਕੇ ਲੈ ਜਾਂਦੇ ਨੇ ਤੇ ਜਿਸ ਤੋਂ ਬਾਅਦ ਉਸ ਘਰ ਦੀ ਮਾਲਕ ਲੜਕੀ ਦਿਲਪ੍ਰੀਤ ਕੌਰ ਕੈਮਰੇ ਸਾਹਮਣੇ ਆਉਂਦੀ ਹੈ ਤੇ ਉਸ ਵੱਲੋਂ ਆਪਣੇ ਪਤੀ ਮਨਦੀਪ ਸਿੰਘ ਪੁੱਤਰ ਗੁਰਵਿੰਦਰ ਸਿੰਘ ਵਾਸੀ ਫਤਿਹਪੁਰ ਨਵਾ ਪਿੰਡ ਜ਼ਿਲ੍ਹਾ ਤਰਨਤਾਰਨ ਉੱਤੇ ਗੰਭੀਰ ਇਲਜ਼ਾਮ ਲਾਏ ਜਾਂਦੇ ਨੇ ਕਿ ਉਸ ਦੇ ਵੱਲੋਂ ਉਹਨਾਂ ਦੇ ਬੱਚਿਆਂ ਨੂੰ ਜ਼ਬਰਦਸਤੀ ਅਗਵਾ ਕੀਤਾ ਗਿਆ ਜਿੱਦੀ ਸੱਚਾਈ ਨੂੰ ਬਿਆਨ ਕਰਦੀ ਹੋਈ ਅੱਜ ਮਨਦੀਪ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਸਾਰੇ ਮਸਲੇ ਬਾਰੇ ਜਾਣਕਾਰੀ ਦਿੱਤੀ ਹੈ ਪਿੰਡ ਦੇ ਸਰਪੰਚ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਏ ਤੇ ਜੋ ਦੋਸ਼ੀ ਹੋਵੇ ਉਸ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਏ ਨਾ ਕਿ ਵੀਡੀਓ ਵੇਖ ਕੇ ਨਜਾਇਜ਼ ਕਿਸੇ ਉੱਪਰ ਕਾਰਵਾਈ ਕੀਤੀ ਜਾਏ ਜੀ ਨਾਮ ਜੀ ਦਾ ਮੇਰਾ ਨਾਮ ਮਨਦੀਪ ਸਿੰਘ ਹੈ ਜੀ ਕਿਹੜਾ ਪਿੰਡ ਸਾਡਾ ਸਾਡਾ ਨਵਾਂ ਪਿੰਡ ਫਤਿਹਪੁਰ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਏਜੀ ਨਾਲ ਵਾਇਰਲ ਹੋ ਗਈ ਆ ਜਿਹੜੀ ਕਿ ਕੁਝ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ ਪਿੰਡ ਗਰਦਾਸਪੁਰ ਦੇ ਲੱਗਦੇ ਨੇ ਜੀ ਤੇ ਬੱਚੇ ਨੂੰ ਜੋ ਕਿ ਉਹ ਤੋਂ ਗਵਾ ਕਰਕੇ ਲੈ ਜਾਂਦੇ ਨੇ ਕੀ ਮਸਲਾ ਕੀ ਇਹ ਸਰਾ ਜੀ ਕਿ ਤੇ ਕਿਹੜਾ ਇਹ ਵਾਰ ਨਹੀ ਜੀ ਬੱਚੇ ਨੂੰ ਗਵਾ ਕਰਕੇ ਨਹੀਂ ਲੈ ਕੇ ਆਈ ਮੇਰਾ ਮੇਰੀ ਵਾਈਫ ਦੇ ਨਾਲ ਡਿਸਕਿਊਟ ਚੱਲਦਾ 2 ਸਾਲ ਹੋ ਗਏ ਇੱਥੋਂ ਗਈ ਆ ਰੋਟਸ ਕਿਉਂ ਕਰਾਂ ਤੁਹਾਡਾ ਨਾਂ ਤਾਂ ਮੇਰੇ ਬੱਚੇ ਨੂੰ ਮਿਲ ਦਿੱਤਾ ਜਾਂਦਾ ਉੱਥੇ ਤੇ ਨਾ ਹੀ ਮੈਨੂੰ ਘਰ ਦੇ ਜਦੋਂ ਮੈਂ ਜਾਂਦਾ ਵਾਂ ਹਰ ਵਾਰੀ ਇਥੇ ਮੈਂ ਬਹੁਤ ਪੰਚਾਇਤਾਂ ਵਿੱਚ ਇਕੱਠੀਆਂ ਕੀਤੀਆਂ ਬੜਾ ਕੁਝ ਕੀਤਾ ਉਹਨਾਂ ਨੂੰ ਹੱਥ ਤਰਲੇ ਜੋੜੇ ਆ ਕਿ ਮੇਰੇ ਕਮ ਸੇ ਕ ਮੇਰੇ ਬੱਚਾ ਨਾਲ ਨਾ ਮੈਨੂੰ ਫੋਨ ਤੇ ਗੱਲ ਕਰਾਈ ਜਾਂਦੀ ਆ ਕੋਰਟ ਦੇ ਵਿੱਚ ਵੀ ਜੱਜ ਨੇ ਵੀ ਕਹਿਆ ਕਿ ਇਹਨਾਂ ਦੀ ਬੱਚਾ ਨਾਲ ਫੋਨ ਤੇ ਗੱਲ ਕਰਾਇਆ ਕਰੋ ਵੀਡੀਓ ਕਾਲ ਕਰਾਇਆ ਕਰੋ ਉਹਦੇ ਬਾਜੂ ਦੇ ਨਾਲ ਮੇਰਾ ਕੋਈ ਗੱਲ ਨਹੀਂ ਕਰਾਉਂਦੇ ਇਹਨਾਂ ਦੀ ਤੇ ਮੈਂ ਤਾਂ ਮਤਲਬ ਕਿ ਲਾਸਟ ਵਾਰੀ 12 ਅਗਸਤ ਨੂੰ ਗਿਆ ਅੱਜ ਤੇ ਇਹਨਾਂ ਨੇ ਵੀਡੀਓ ਬਣਾ ਕੇ ਝੂਠੀਆਂ ਪਰਫਾਰਮੈਂਸ ਆਈ ਜਾਂਦਾ ਕਿ ਸਾਡੇ ਘਰ ਲੈ ਕੇ ਇਹਨਾਂ ਦੇ ਘਰ ਪਿਛਲੀ 12 ਅਗਸਤ ਦੀ ਵੀਡੀਓ ਵੇਖੋ ਜਿਸ ਦਿਨ ਮੈਂ ਗਿਆ ਉਹਨਾਂ ਦੇ ਘਰੇ ਮੈਂ ਨਾ ਘਰ ਗਿਆ ਬੱਚੇ ਮੇਰੀ ਸਾਸ ਨੇ ਮੈਨੂੰ ਤੋਹੀਨ ਕਰਕੇ ਮੈਨੂੰ ਵਾਪਸ ਭੇਜ ਦਿੱਤਾ ਮੈਂ ਉੱਥੇ ਜਦੋਂ ਵਾਪਸ ਆਇਆ ਇਹਨਾਂ ਦੇ ਪਿੰਡ ਦੇ ਸਰਪੰਚ ਕੋਲ ਵੀ ਗਿਆ ਕਿ ਮੈਨੂੰ ਮਿਲਣ ਨਹੀਂ ਦਿੰਦੇ ਉਹਨੇ ਚਿਰ ਜਦੋਂ ਮੈਂ ਉੱਥੋਂ ਮਿਲ ਕੇ ਵਾਪਸ ਨਿਕਲਿਆ ਵਾ ਮੇਰਾ ਸਾਲਾ ਕੁਝ ਲੈ ਕੇ ਗੁੰਡੇ ਨਾਲ ਮੇਰੇ ਤੇ ਉੱਥੇ ਮੇਰੇ ਗਲ ਪੈ ਗਿਆ ਵਾ ਤੇ ਰਸਤੇ ਦੇ ਵਿੱਚ ਆ ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਨਾ ਮੇਰੀ ਗੱਡੀ ਵੀ ਭੰਨੀ ਆ ਤੇ ਨਾਲ ਹੀ ਇਹਨਾਂ ਨੇ ਮੇਰੇ ਉੱਤੇ ਮਾਰਕਟਾਈ ਕੀਤੀ ਆ ਮੈਂ ਤਾਂ ਫਿਰ ਆਪਣਾ ਇੱਕ ਮਿੰਟ ਜਿਵੇਂ ਫੋਨ ਆਨ ਕਰ ਲ ਦੋ ਉਸ ਦਿਨ ਉਹਦੇ ਦਰਖਾਸਤ ਵੀ ਦਿੱਤੀ ਸੀ ਕਿ ਮੈਨੂੰ ਇਹ ਧੱਕਾ ਕਰਦੇ ਮੇਰੇ ਨਾਲ ਚਲੋ ਫਿਰ ਵੀ ਫਿਰ ਵੀ ਮੇਰੀ ਸੁਣਾਈ ਨਹੀਂ ਮੈਂ ਤਾਂ ਫਿਰ ਆਪਣਾ ਮੈਂ ਕਹਾ ਗਿਆ ਕਿ ਮੈਂ ਕਹ ਚਲੋ ਸਾਰਿਆਂ ਨੇ ਕਹਾ ਕਿ ਆਪਾਂ ਵੈਬ ਬਈਆ ਕਰ ਗਏ ਆਪਾਂ ਨਾ ਵਧੀਏ ਜੇ ਰਗੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਬੱਚਿਆਂ ਦੀ ਗੱਲ ਕਹੀ ਗੀ ਕਰ ਰਹੀ ਆ ਦੀ ਬੱਚੇ ਤਾਂ ਮੇਰੇ ਕੋਲ ਹੀ ਛੱਡ ਕੇ ਗਈ ਇੱਥੇ ਮੈਂ ਇਹਨਾਂ ਦੇ ਕੋਲ ਬੱਚੇ ਇਹਨਾਂ ਨੂੰ ਮਰਵਾਉਣ ਵਾਸਤੇ ਲੈ ਆ ਗਿਆ ਜਿੱਥੇ ਨਾ ਮੇਰੇ ਤੋਂ ਬੱਚੇ ਖੋਲੇ ਸਕੋ ਤੇ ਮੈਨੂੰ ਉਹਦੇ ਬਾਅਦ ਚਾਹ ਨਹੀਂ ਦਿੱਤਾ ਫਿਰ ਬੱਚਿਆਂ ਨੂੰ ਮੈਂ ਜਿਹੜਾ ਵੱਡਾ ਬੱਚਾ ਵਾ ਉਹ ਇੱਥੇ ਮੈਂ ਦੀ ਸੈਕੰਡ ਹਾਰ ਸਕੂਲ ਦੇ ਵਿੱਚ ਪੜਦਾ ਹੈ ਏ ਜਾ ਰਹੀ ਆ ਦਸੰਬਰ 2023 ਨੂੰ 24 ਤਰੀਕ ਨੂੰ ਤੇ ਬੱਚੇ ਦੀ ਐਡਮਿਸ਼ਨ ਚੱਲਣ ਦੀ ਹੈ ਅਪ੍ਰੈਲ ਦੀ ਬੱਚਾ ਸੈਕੰਡਰੀ ਸਕੂਲ ਭਿੱਖੀ ਬਣਚਾ ਪੜਨ ਦਿਆ ਸੀ ਜਾ ਕੇ ਚਾਚੀ ਵੀ ਕਰ ਸਕਦੇ ਇੱਥੇ ਕੋਈ ਵੀ ਉਸ ਤੋਂ ਬਾਅਦ ਇਹਨਾਂ ਨੇ 5 ਜਨਵਰੀ ਨੂੰ ਮੈਂ ਇਹਨਾਂ ਦੇ ਘਰੇ ਉੱਥੇ ਗਿਆ ਨੂੰ ਲੈਣ ਵਾਸਤੇ ਇਹਨਾਂ ਨੇ ਮੈਨੂੰ ਬੇਰੇ ਕੋ ਬੱਚੇ ਖੋਲੇ ਤੇ ਮੈਨੂੰ ਬਾਹਰ ਕੱਢ ਦਿੱਤਾ ਗਿਆ ਉਸ ਤੋਂ ਬਾਅਦ ਦੇ ਵਿੱਚ ਵੀ ਸਾਡੇ ਬੜੀਆਂ ਪੰਚਾਇਤਾਂ ਗਈਆਂ ਬੜਾ ਕੁਝ ਗਿਆ ਇਥੇ ਇਹਨਾਂ ਨੂੰ ਮੈਂ ਇਹ ਵਣ ਇਥੋਂ ਤੱਕ ਵੀ ਕਹਿੰਦੇ ਅੱਜ ਪ੍ਰਸ਼ਾਸਨ ਇਹ ਪ੍ਰਸ਼ਾਸਨ ਅੱਜ ਮੇਰੇ ਤੇ ਕਾਰਵਾਈ ਕਰਨ ਦਿਆ ਵਾ ਇਹ ਵੀ ਅਗੇ ਕਿ ਮੈਂ ਮੈਡਮ ਪਲਵਿੰਦਰਜੀਤ ਕੌਰ ਜਿਹੜੇ ਐਸਐਸਪੀ ਉਥੋਂ ਦੇ ਗਰਦਾਸਪੁਰ ਉਥੇ ਮੈਂ ਆਪਣੀ ਇੱਕ ਅਰਜੀ ਵੀ ਦਿੱਤੀ ਆ ਕਿ ਮੇਰਾ ਕੰਮ ਸੇ ਕੰਮ ਮੇਰੇ ਬੱਚੇ ਇਹਨਾਂ ਨਾਲ ਸਾਡਾ ਵਿਆਹ ਕਰਾ ਜਾਵੇ ਸਾਨੂੰ ਬੱਚਿਆਂ ਨੂੰ ਮਿਲ ਦਿੱਤਾ ਜਾਵੇ ਇਹਨਾਂ ਨੇ ਉਥੇ ਵੀ ਕੋਈ ਉਹਦੀ ਕੋਈ ਵੀ ਨਹੀਂ ਸੁਣਵਾਈ ਕੀਤੀ ਵੀ ਕਹਿੰਦੇ ਕਿ ਨਹੀਂ ਅਹੀਂ ਨਹੀਂ ਮਿਲਣਾ ਵੀ ਹੋਰ ਚੇ ਮਿਲਦਾਂਗੇ ਫੜਾਣੇ ਥਾਂ ਦੇ ਕਰਦੇ ਆ ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ ਵੀ ਜਦੋਂ ਤੁਹਾਡਾ ਪੁਟ ਮਾਰ ਕੀਤੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਉਹਦਾ ਗਲਬ ਜੀ ਕਾਰਵਾਈ ਇਹੀ ਕਾਰਵਾਈ ਸੁਣਵਾਈ ਨਹੀਂ ਸਾਡੀ ਕਿਤੇ ਵੀ ਅਜੇ ਉਹਨਾਂ ਨੇ ਕਿਹਾ ਚਲੋ ਫਿਰ ਵਿੱਚ ਵੀ ਗੱਲ ਇਹ ਕਹੇ ਸੀ ਕਿ ਚਲੋ ਮੰਨ ਲਓ ਕਿ ਛੋਟਾ ਪੰਜਾਬ ਬੈਜੋ ਨਾ ਹੀ ਤੁਹਾਡਾ ਮਸਲਾ ਗਾਂ ਵਦੇ ਨਾ ਹੀ ਵਦੇ ਵੀ ਤੇ ਵੈਲਿਊ ਕਿੰਨਾ ਚਿਰ ਹੋ ਗਿਆ ਜੀ ਮੈਰਿਜ ਮੇਰੀ ਫਰਵਰੀ 2017 ਚ ਹੋਈ ਹੈ ਜੀ ਵਾਈਫ ਦਾ ਕੀ ਨਾਮ ਉਹਨਾਂ ਦਿਲਪੀਤ ਕੌਰ ਆ ਜੀ ਇਸ ਦੇ ਵਿੱਚ ਕੋਈ ਬਾਹਰ ਵੀ ਗਏ ਨੇ ਹਾਂ ਜੀ ਮੈਂ ਤੇ 2019 ਦੇ ਫਰਵਰੀ ਚੋਂ ਬਾਹਰ ਭੇਜਿਆ ਜੀ ਹਾਂ ਜੀ ਮੇਰੇ ਕੋਲ ਆ ਜੀ ਆ ਵੇਖੋ ਪ੍ਰੂਫ ਸਾਰੇ ਆਹ ਦਾ ਵਿਜ਼ਾ ਵਾ ਤੁਸੀਂ ਚੈੱਕ ਕਰ ਸਕਦੇ ਜੀ ਆਫਰ ਲੈਟਰ ਤੱਕ ਜੋ ਵੀ ਹੈਗਾ ਜਿੰਨਾ ਦਾ ਵੀਜ਼ਾ ਹੈ ਜਦੋਂ ਇਹ ਗਏ ਨੇ ਬਾਹਰ ਜਦੋਂ ਵੀਜ਼ਾ ਲੱਗਾ ਕਿ ਉਹਦੇ ਬੱਚੇ ਤੁਹਾਡੇ ਕੋ ਹਾਂ ਜੀ ਜੀ ਇੱਥੇ ਬੱਚਾ ਛੱਡ ਕੇ ਚਲੇ ਗਏ ਸੀ ਉਹ ਤੋਂ ਤੇ 6 ਮਹੀਨੇ ਬਾਅਦ ਉਹ ਉੱਥੋਂ ਵਾਪਸ ਆ ਗਈ ਹੈ ਕਦੋਂ ਹੋਇਆ ਸਰ ਇਹ ਕਹਿੰਦੀ ਆ ਕਿ ਇੱਥੇ ਸੈਟਿੰਗ ਨਹੀਂ ਹੈਗੀ ਵੀ ਆਪਾਂ ਕੈਨੇਡਾ ਜਾਣਾ ਹੁਣ ਇਹ ਜਦੋਂ ਗਈ ਆ ਦੋ ਜਾਂ ਲੜਾਈ ਇਸ ਟਾਈਮ ਦੀ ਇਹ ਵੀ ਅੱਗੀ ਅੱਗੇ ਆਜ ਦੀ ਕੈਨੇਡਾ ਦੀ ਰਿਫਿਊਜ਼ਲ ਹੈ ਜੀ ਨਵੰਬਰ ਆ ਆਪਣੇ 2023 ਦੇ ਵਿੱਚ ਅਸੀਂ ਸਪਤੰਬਰ ਜਾ ਬਲਾਈ ਕੀਤਾ ਸੀ ਵੀਜ਼ਾ ਜਿਸ ਦਿਨ ਦੀ ਆਈ ਉਸ ਦਿਨ ਦੀ ਇਹਨੇ ਘਰ ਚ ਕਰੇ ਪਾਈ ਆ ਤੇ ਸਰ ਮੈਂ ਤਾਂ ਅੱਗੇ ਅੱਗੇ ਵੀ ਆਪਣਾ ਜੋ ਵੀ ਹੈਗਾ ਆ ਉਹਦਾ ਵੇਜ ਵਟ ਕੇ ਤੇ ਲਾਇਆ ਵਾ ਹੁਣ ਵੀ ਮੈਂ ਆ ਜਦੋਂ ਆ ਕੈਨੇਡਾ ਦੀ ਰਿਫਿਊਜ਼ਲ ਆਈ ਆ ਸਰ ਉਦੋਂ ਮੇਰਾ ਫੇਰ ਨੁਕਸਾਨ ਹੋਇਆ ਹੁਣ ਵੀ ਵਾਰ-ਵਾਰ ਮੈਨੂੰ ਬਾਹਰ ਘਾਦੋ ਮੇਰੇ ਭਰਾ ਨੂੰ ਬਾਹਰ ਘਲਾਓ ਤੇ ਮੈਂ ਕਿੰਨੇ ਕੇ ਪੈਸੇ ਲਾਈ ਜਾਵਾਂ ਇਹਨਾਂ ਦੇ ਉੱਤੇ ਕਿੰਨਾ ਕੇ ਪੈਸਾ ਲੱਗਿਆ ਸਰ ਕਰਦੋ ਘਾੜੋ ਮੇਰਾ 24-25 ਲੱਖ ਰੁਪਏ ਨਾਲ ਤਾਂ ਲੱਗ ਗਿਆ ਬਾਹਰ ਘਲਾ ਹਾਂਜੀ ਤੇ ਜ਼ਮੀਨ ਕਿੰਨੀ ਕਰੂ ਜ਼ਮੀਨ ਮੇਰੇ ਕੋਲ ਜੀ ਹੈਗੀ ਆ ਆਪਣੇ ਗੁਜਾਰੇ ਜੋਗੀ 8-10 ਕਿੱਲੇ ਤਾਂ ਉਹਨਾਂ ਜਿਹੜੇ ਬੱਚੇ ਨੇ ਉਹ ਤੁਹਾਡੇ ਕੋ ਹਾਂਜੀ ਮੇਰੇ ਕੋਲੇ ਨਹੀਂ ਜੀ ਹੁਣ ਐ ਵਕਤ ਤੇ ਮੇਰੇ ਕੋਲਾ ਜੀ ਹਾਂਜੀ ਹੁਣ ਕੀ ਇਨਸਾਫ ਦੀ ਕੀ ਮੰਗ ਸਕਦੇ ਜੀ ਮੈਂ ਇਨਸਾਫ ਦੀ ਮੰਗ ਕਰਦਾ ਵਾਂ ਕਿ ਉਹ ਝੂਠੀਆਂ ਪਰਵਾਹਾਂ ਤਾਂ ਬਜੇ ਜਾਵੇ ਪੁਲਸ ਵੀ ਜੇ ਸਾਰੀ ਜਿੰਨੀ ਵੀ ਹੈਗੀ ਇਨਕੁਆਇਰੀ ਕਰਕੇ ਜੇਕਰ ਮੈਂ ਦੋਸ਼ੀ ਹੂੰ ਤਾਂ ਮੈਨੂੰ ਦੇਣ ਸਜ਼ਾ ਪਰ ਮੇਰਾ ਤੇ ਇਹ ਹੈਗਾ ਕਿ ਜੇ ਮੈਂ ਠੀਕ ਆ ਮੇਰਾ ਤਰੀਕਾ ਉਹ ਗਲਤ ਹੋ ਸਕਦਾ ਉਹਨੂੰ ਉਸ ਦਿਨ ਲਿਆਉਂਦਾ ਪਰ ਮੇਰੀ ਸੁਣਵਾਈ ਵੀ ਨਹੀਂ ਕਿਤੇ ਹੋਈ ਅਜੇ ਤੱਕ ਜਿਹੜੀ ਵੀਡੀਓ ਇਹ ਲਈ ਇਹ ਤੁਹਾਡੇ ਨਾਲ ਬੱਚੇ ਕਿ ਕੇ ਹਾਂਜੀ ਮੇਰੇ ਕੋਲੇ ਜੀ ਬੱਚੇ ਮੈਂ ਲੈ ਕੇ ਆਂ ਜੀ ਜਿਹੜੇ ਵਿਅਕਤੀ ਤੁਹਾਡੇ ਨਾਲ ਕੋਈ ਗਏ ਆ ਨਹੀਂ ਜੀ ਕੋਈ ਨਹੀਂ ਜੇ ਉਹ ਸਿੰਪਲ ਲੈ ਗਿਆ ਹਾਂਜੀ ਇਹ ਵੀਡੀਓ ਜਿਹੜੀ ਬਿਲਕੁਲ ਝੂਠੀ ਦੇਰ ਚਲੋ ਜੋ ਝੂਠੀ ਆ ਸੱਚੀ ਆ ਚਲ ਵੀਡੀਓ ਵਿੱਚ ਜੋ ਵੀ ਹੈਗਾ ਠੀਕ ਆ ਤੇ ਇਹਨਾਂ ਨੇ ਤਾਂ ਪਰ ਇਦਾਂ ਦਾ ਕੋਈ ਨਹੀਂ ਹੈਗਾ ਜਿਹੜੀਆਂ ਪਹਿਲੀਆਂ ਵੀਡੀਓ ਕੱਢ ਕੇ ਨਾ ਘਰ ਸিসিਟੀਵੀ ਲੱਗੇ ਪਹਿਲੀ ਵੀਡੀਓ ਦਿਖਾਉਣ ਜਿੱਦਣ ਹੱਥ ਜੋੜ ਕੇ ਨਾ ਬੂਹੇ ਖੁਲੋਂਦੇ ਰਹੇ ਮੈਂ ਕੱਲਾ ਜਾਂਦ ਰਿਹਾ ਕਿਸੇ ਨੂੰ ਨਾਲ ਵੀ ਨਹੀਂ ਖੜਦਾ ਰਿਹਾ ਜੀ ਕੋਈ ਕਿੱਲੇ ਕਿਹਾ ਤੁਹਾਡੇ ਕੋਲ ਵੀਡੀਓ ਹੈਗੀ ਜਿਹੜੀ ਕੁੱਟਮਾਰ ਹੋਈ ਹਾਂਜੀ ਆ ਵੇਖੋ ਜੀ ਹਾਂਜੀ ਆ ਤੁਹਾਨੂੰ ਵਿਖਾ ਦਿੰਨਾ ਜੀ ਤੇ ਗਾ ਕਰੀ ਹਾਲੋਕ ਗੱਡੀ ਇਹਦੇ ਵਿੱਚ ਗੱਡੀ ਪੰਨੀ ਨਾਲ ਹੀ ਇਹਨਾਂ ਨੇ ਕਿ ਉਹ ਵੀਡੀਓ ਜਿਹੜੀ ਤੁਹਾਡੀ ਘਟਮਾਰ ਕੀਤੀ ਸੀ ਹਾਂਜੀ ਕਾਰਨ ਕੀ ਹੈ ਜੇ ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ ਸਰ ਸੱਸ ਮੇਰੀ ਪੁਲਿਸ ਚਾ ਜੀ ਉਹ ਸਾਰੇ ਥਾਵਾਂ ਤੇ ਉਹਦਾ ਜਾਣ ਪਛਾਣ ਅਸ ਕਿੰਨੀ ਵੀ ਹੈਗੀ ਆ ਤੇ ਸਰ ਕੋਈ ਵੀ ਮੇਰੀ ਕਾਰਵਾਈ ਦੀ ਤਾਂ ਨਹੀਂ ਹੋ ਰਹੀ ਵੀ ਹੁਣ ਮੰਗ ਕੀ ਕਰਦੇ ਪਰ ਮੈਂ ਇਨਸਾਫ ਦੀ ਮੰਗ ਕਰਦਾ ਜੀ ਮੈਂ ਹੁਣ ਜੋ ਵੀ ਹੈਗਾ ਵਾ ਮੈਂ ਬੱਚੇ ਨਹੀਂ ਆਪਣੇ ਦੇ ਸਕਦਾ ਵੀ ਜੇਕਰ ਮੈਨੂੰ ਕੋਸ ਟੰਗ ਕਰੂਗੀ ਮੈਂ ਆਪਣੇ ਬੱਚੇ ਸਵੇ ਸੂਇਸਾਈਡ ਕਰ ਲੈਣੀ ਆ ਪਰ ਮੈਂ ਬੱਚੇ ਨਹੀਂ ਦੇਣੇ ਜੀ ਤਾਂ ਮੇਰੇ ਬੱਚੇ ਆ ਉਹਨਾਂ ਨੂੰ ਮੈਨੂੰ ਮਿਲਣੇ ਦਿੱਤਾ ਜਾਂ ਨਾ ਮੈਂ ਤਾਂ ਫੋਨ ਕੀਤਾ ਨਾ ਕਿਸੇ ਵੀ ਗੱਲ ਤੇ ਨਹੀਂ ਆ ਰਹੇ ਵੀ ਨਾ ਕੋਰ ਦੇ ਵਿੱਚ ਕਦੀ ਇਹਨਾਂ ਨੇ ਬੱਚੇ ਲੈ ਗਏ ਨਾ ਕਦੇ ਲੈ ਗਏ ਪਰ ਸਾਰੇ ਮੇਰੇ ਪਿੰਡ ਦੇ ਰਿਸ਼ਤੇਦਾਰਾਂ ਮੇਰੀ ਮਾਸੀ ਜਾਂ ਸਰਪੰਚ ਕਿਹੜਾ ਬੰਦਾ ਜਿਨ੍ਹਾਂ ਨੇ ਇਹਨਾਂ ਦੇ ਤਰਲੇ ਨਹੀਂ ਕੱਡੇ ਵੀ ਪਰ ਕੋਈ ਗੱਲ ਨਹੀਂ ਕਰਾ ਰਹੇ ਪਹਿਲੀ ਦਾ ਵੀ ਕੋਈ ਮਤਲਬ ਅੱਲਗ ਹਾਂਜੀ ਜਦੋਂ ਮੈਨੂੰ ਕਿਹਾ ਆਪਣੀ ਸਾਸ ਸਹ ਨੂੰ ਇੱਕ ਵਾਰੀ ਮੈਂ ਹੱਥ ਜੁੜ ਕੇ ਮੈਂ ਕਿ ਮੇਰਾ ਮੇਰਾ ਘਰ ਵਸ ਲੈਣ ਤੋਂ ਮੈਨੂੰ ਇਹਨੂੰ ਘਲਾਓ ਇੱਥੇ ਮੈਨੂੰ ਕਹਿੰਦੀ ਉੱਥੇ ਨਹੀਂ ਘਲਾਉਣਾ ਮੈਂ ਆਪਣੀ ਪਹਿਲੀ ਵੇਚ ਇੱਥੇ ਆ ਇੱਥੇ ਕੋਠੀ ਲੈ ਇਹਦੇ ਨਾਂ ਕਰਾ ਇਹਦੇ ਨਾਂ ਹੀ ਪਹਿਲੀ ਕਰਾ ਇਹਦੇ ਰਿਸ਼ਤੇਦਾਰ ਵੀ ਮਨੇ ਉਧਾਂ ਕਹਿੰਦੇ ਆ ਕਿ ਇਹਦੇ ਨਾਂ 사 ਕੋਈ ਕਰਾ ਤੇ ਇੱਥੇ ਰਹਿ ਸਾਡੇ ਕੋਲ ਪਰ ਮੈਂ ਆਪਣੇ ਮਾਂ ਤੇ ਦੂਜੇ ਤੀਜੇ ਨੂੰ ਕਿੱਦਾਂ ਛੱਡਦਾ ਮੈਨੂੰ ਮੇਰਾ ਘਰ ਆ ਇੱਥੇ ਸਾਰਾ ਕੁਝ ਹੈਗਾ ਮੈਨੂੰ ਤਾਂ ਸਾਰਾ ਕੁਝ ਇਹਦੇ ਨਾਂ ਕਰਾ ਫੇਰ ਇੱਥੇ ਆਉਣਾ ਮੇਰੇ ਸਾਲੇ ਨੂੰ ਕਹਿੰਦੇ ਕਿ ਇਹਨੂੰ ਬਾਹਰ ਕਲਾ ਇਹਦੇ ਪੈਸੇ ਤੂੰ ਲਾ ਤਾਂ ਮੈਂ ਕਿੰਨੇ ਕ ਪੈਸੇ ਲੈ ਜਾਵਾਂ ਮੈਨੂੰ ਇਹ ਨਹੀਂ ਸਮਝ ਲੱਗੰਦਈ ਜਾਂਦਾ ਅੱਜ ਤੱਕ ਅੱਜ ਕੀ ਨਾ ਵੰਜੀ ਤੱਕ ਮੇਰਾ ਨਾਂ ਜੀ ਗੁਰਵਿੰਦਰ ਕੌਰ ਹੈ ਕਿਹੜਾ ਬੰਦਾ ਵਾ ਤਾਰਾ ਸਿੰਘ ਕੀ ਮਸਲਾ ਕੀ ਹੈ ਜਿਹੜੀ ਇੱਕ ਆ ਗਰਦਾ ਪੈਟ ਗਰਦਾਸ ਉਹਦੇ ਲੱਗੇ ਪਏ ਨੇ ਘਰ ਦੇ ਵਿੱਚੋਂ ਬੱਚਾ ਕਿਨੇ ਸਾਡੇ ਗਵਾ ਕਰਕੇ ਲੈ ਗਏ ਨੇ ਕਿ ਇਹਦਾ ਪਰਿਵਾਰ ਦੇ ਕੀ ਮਸਲਾ ਕੀ ਇਹ ਸਾਹਮਣ ਹੈ ਵੇਖੋ ਜੀ ਮਸਲਾ ਤਾਂ ਕੋਈ ਨਹੀਂ ਘਰ ਵਿੱਚ ਕੋਈ ਨਹੀਂ ਨਿਕਾ ਇਹਨੂੰ ਚਲੋ ਜਿਵੇਂ ਦੇ ਘਰ ਵਿੱਚ ਨਿੱਕੀ ਮੋਟੀ ਹੁੰਦੀ ਵੀ ਆ ਕੋਈ ਗੱਲ ਨਹੀਂ ਅਸੀਂ ਵੀ ਗਏ ਸੀ ਮੈਂ ਐ ਕਰਕੇ ਹੱਥ ਵੀ ਜੋੜੇ ਸੀ ਵੀ ਮੈਂ ਮਾਸੀ ਆ ਚਲੋ ਮੈਂ ਤੇਰੇ ਪੈਰਾਂ ਤੇ ਮੈਂ ਉਹਦੀ ਮਾਂ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਵਣੀ ਆ ਮੈਂ ਦਿਲਪ੍ਰੀਤ ਨੇ ਵੀ ਆਖਿਆ ਮੈਂ ਤੇਰੇ ਪੈਰਾਂ ਤੇ ਚੁੰਨੀ ਲਾਉਣੀ ਆ ਘਰ ਚੱਲ ਉਹ ਕਿਸੇ ਗੱਲ ਤੇ ਨਹੀਂ ਆਈ ਇਹਨਾਂ ਅੱਡ ਵੀ ਕਰ ਛੱਡਿਆ ਸੀ ਅਸੀਂ ਅਸੀਂ ਆਖਿਆ ਵੀ ਚਲੋ ਉੱਤੇ ਉਦਲਾ ਪੋਛਣ ਤੁਸੀਂ ਲੈ ਲੋ ਤੇ ਇਹ ਕਿਸੇ ਗੱਲ ਤੇ ਨਹੀਂ ਗਈ ਆਈ ਤੇ ਹੁਣ ਕੀ ਕਾਰਨ ਕੀ ਬਣਿਆ ਜਿਹੜਾ ਇਹ ਸਭ ਤੇ ਕਰਤਾ ਘੜਾ ਜਿਹੜਾ ਪਹੁੰਚ ਗਿਆ ਤੇ ਇਨਸਾਫ ਦੀ ਕੀ ਮੰਗ ਕਰਦੇ ਹਾਂ ਇਨਸਾਫ ਦੀ ਇਹੋ ਮੰਗ ਕਰਦੇ ਹਾਂ ਅਸੀਂ ਤੇ ਇਹ ਆਨੇ ਆ ਵੀ ਬੱਚੇ ਵੀ ਆ ਗਏ ਆ ਤੇ ਅਸੀਂ ਇਹ ਵੀ ਇੱਥੋਂ ਤੱਕ ਵੀ ਆਨੇ ਆ ਵੀ ਦਿਲਪ੍ਰੀਤ ਵੀ ਘਰ ਆਵੇ ਅਸੀਂ ਇਹ ਇਨਸਾਫ ਚਾਹੁੰਨੇ ਅਸੀਂ ਉਹਨੂੰ ਵੀ ਨਹੀਂ ਆਂਦੇ ਅਸੀਂ ਇਹ ਵੀ ਨਹੀਂ ਆਨੇ ਵੀ ਦਿਲਪ੍ਰੀਤ ਵੀ ਘਰ ਆਵੇ ਅਨਸਾਬ ਚਾਉਨੇ ਆ 2 ਸਾਲ ਹੋ ਗਏ ਆ ਇਹ ਗੱਲ ਨੂੰ ਮੇਰਾ ਨਾਂ ਭਾਜੀ ਗੁਰਪ੍ਰੀਤ ਸਿੰਘ ਜੀ ਇੱਕ ਵੀਡੀਓ ਵਾਇਰਲ ਹੋਣੀ ਤੇ ਜੀ ਨਾ ਹੁੰਦੀ ਆ ਪਿੱਛੇ ਸਾਧੂ ਚੱਕਦੀ ਆ ਕਿ ਜਿਹੜੇ ਕੋਈ ਨੌਜਵਾਨਾਂ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਭੰਨ ਦੌੜ ਕਰਕੇ ਬੱਚੇ ਅਗਵਾ ਕੀਤੇ ਗਏ ਹਾਂਜੀ ਪੂਰਾ ਮਾਮਲਾ ਕੀ ਹੈ ਜੀ ਜਰਾ ਮਾਮਲਾ ਹੈ ਜੀ ਇਹ ਮੇਰਾ ਦੋਸਤ ਹੈ ਬਚਪਨ ਦੇ ਹੀ ਦੋਸਤਿਆਂ ਤੋਂ ਇਹਦਾ ਜਦੋਂ ਵਿਆਹ ਆਇਆ ਜੀ ਉਸ ਤੋਂ ਬਾਅਦ ਆ ਦੀ ਵਾਈਫ ਜਦੋਂ ਨੇ ਆਸਟ੍ਰੇਲੀਆ ਭੇਜੀ ਆ ਆਸਟ੍ਰੇਲੀਆ ਜਾ ਕੇ ਕੁਝ ਇਹਨਾਂ ਦਾ ਪਰਿਵਾਰ ਉੱਧਰ ਵੀ ਆ ਤੇ ਸੱਸ ਨਾਲ ਵੀ ਲਾਗੜਾ ਡਟ ਰਹੀ ਸ਼ੁਰੂ ਤੋਂ ਹੀ ਉੱਤਨੇ ਉਹਨੂੰ ਉਂਗਲਾਂ ਲਾ ਲ ਕੇ ਉਹਨੂੰ ਕੁੜੀ ਨੂੰ ਵਾਪਸ ਬੁਲਾ ਲਿਆ ਜੀ ਜਦੋਂ ਆਈ ਉਦੋਂ ਤੋਂ ਚਾਹੁੰਦੀ ਸੀ ਵੀ ਕਿਸੇ ਤਰੀਕੇ ਨਾਲ ਉਹਦੇ ਘਰ ਲੈ ਆਵਾਂ ਈਵਨ ਵੀ ਜਦੋਂ ਉਹਦਾ ਛੋਟਾ ਬੇਟਾ ਆਇਆ ਨਾਨੀ ਹੋਣ ਦੇ ਨਾ ਤੇ ਉਹ ਵੇਖਣ ਤੱਕ ਨਹੀਂ ਉਹਨੂੰ ਬਾਈ ਉਹ ਲਾਤ ਵਿਗੜਦੇ ਗਏ ਜੀ ਤੇ ਖੀਰੀ ਉਹਨੇ ਆਪ ਦਾ ਦਾਅ ਖੇਡ ਕੇ ਕੁੜੀ ਨੂੰ ਵਾਪਸ ਬੁਲਾ ਲਿਆ 7-8 ਮਹੀਨਿਆਂ ਦਾ ਸਾਨੂੰ ਪਤਾ ਨਹੀਂ ਲੱਗਾ ਵੀ ਇਹਦੀ ਘਰ ਦੀ ਗਈ ਆ ਫਿਰ ਇਹਨੇ ਮੇਰੇ ਨਾਲ ਤੇ ਸਰਪੰਚ ਸਾਹਿਬ ਨਾਲ ਅਲਾਹ ਕੀਤੀ ਫਿਰ ਅਸੀਂ ਮੇਰੇ ਕਹਿਣਾ ਤਿੰਨੇ ਜਣੇ ਉਹਨਾਂ ਦੇ ਘਰ ਗਏ ਜੀ ਕਰੀਬ 3-4 ਘੰਟਿਆਂ ਦਾ ਕਿ ਅਸੀਂ ਉਹ ਹੱਥ ਜੋੜੇ ਜੀ ਪਰ ਅਸੀਂ ਹਰ ਟਾਈਮ ਬੇਜਤੀ ਕਰਉਂਦੇ ਰਹੇ ਆ ਉਹਨਾਂ ਅੱਜ ਆਜੋ ਕੱਲ ਆਜੋ ਫਿਰ ਹਫ਼ਤੇ ਬਾਅਦ ਨਹੀਂ ਦੁਬਾਰਾ ਫਿਰ ਗਏ ਆ ਉਦੋਂ ਇਹਦੇ ਬ੍ਰਦਰ ਤੇ ਭਾਬੀ ਨੂੰ ਵੀ ਨਾਲ ਲੈ ਕੇ ਗਏ ਉਦੋਂ ਵੀ ਸਾਨੂੰ ਕੋਈ ਲਤਬਾਣੀ ਫੜਾਈ ਗਈ ਉਸ ਟਾਈਮ ਤੇ ਬੇਟਾ ਜਿਹੜਾ ਇਹ ਇੱਕ ਵਾਰੀ ਘਰ ਲੈ ਗਿਆ ਚੁੱਕਿਆ ਸੀ ਇਹਨਾਂ ਸਾਡੇ ਤੇ ਕੰਪਲੇਂਟ ਕੀਤੀ ਫਿਰ ਅਸੀਂ ਇਕੱਠੇ ਹੋ ਗਏ ਜੀ ਗੁਰਦਾਸਪੁਰ ਮੇਰੇ ਕਹਿੰਦਾ ਸਾਧਰ ਥਾਣੇ ਗਏ ਉੱਥੇ ਉਹਨਾਂ ਨੇ ਇਹ ਡਿਮਾਂਡ ਰੱਖੀ ਵੀ ਜਿਹੜਾ ਬੇਟਾ ਆ ਉਹਨੂੰ ਵਾਪਸ ਭੇਜ ਦਿਓ ਅਸੀਂ 8 8 ਜਾਂ 10 ਦਿਨ ਦੇ ਵਿੱਚ ਵਿੱਚ ਕੁੜੀ ਨੂੰ ਭੇਜ ਦਾਂਗੇ ਨੈਕਸਟ ਡੇ ਹੀ ਇਹ ਬੇਟੇ ਨੂੰ ਛੱਡ ਗਿਆ ਜੀ ਜਿੱਦਨੇ بیٹے ਨੂੰ ਛੱਡ ਗਿਆ ਬਾਅਦ ਫਿਰ ਉਹ ਕਹਾਣੀ ਬਣ ਗਈ ਮੇਰੀ ਕੁੜੀ ਨਹੀਂ ਜਾ ਸਕਦੀ ਮੇਰੀ ਕੁੜੀ ਨੂੰ ਜੇ ਖੜਨਾ ਹੈ ਤੇ ਉਹਦਾ ਬਾਹਰ ਦਾ ਵੀਜ਼ਾ ਲਵਾ ਉਹਨੇ ਤੇਰੇ ਮਾਪਿਓ ਬੋਲ ਨਹੀਂ ਰਹਿਣਾ ਇਹ ਜਿਹੜੀ ਮੇਨ ਜਿਹੜੀ ਹੈ ਜੜ ਹੈ ਜੀ ਲੜਾਈ ਦੀ ਤੇ ਮੇਰੇ ਖਿਆਲ ਨਾਲ ਐਮਐਲਏ ਜਿਹੜੇ ਮੌਜੂਦਾ ਉੱਥੇ ਪਾੜਾ ਸਾਹਿਬ ਉਹਨਾਂ ਨੂੰ ਵੀ ਵਿੱਚ ਲੈ ਕੇ ਫੈਸਲਾ ਕੀਤਾ ਸੀ ਉਸ ਟਾਈਮ ਤੇ ਵੀ ਇਹ ਸਾਰੇ ਜਨਾਨੇ ਜਿਹੜੀ ਮੁਕਰ ਗਈ ਵੀ ਮੈਂ ਆਪਣੀ ਕੁੜੀ ਨੂੰ ਨਹੀਂ ਭੇਜਣਾ ਲੜਕੀ ਨੂੰ ਜਦੋਂ ਮਿਲੋਗੇ ਕਿਤੇ ਤੁਸੀਂ ਵੀ ਮੌਕਾ ਮਿਲਿਆ ਉਹਦਾ ਮਨ ਚ ਜਾਣ ਦੀ ਚਾਹ ਹੈਗੀ ਆ ਪਰ ਉਹਨੂੰ ਬਲੈਕਮੇਲ ਹੀ ਇੰਨਾ ਕਰਦੀ ਸੱਸ ਵੀ ਜੇ ਤੂੰ ਗਈ ਤੇ ਮੇਰੇ ਘਰ ਵਾਪਸ ਨਾ ਬੜੀ ਹੁਣ ਇਹ ਬੰਦਾ ਕਿੰਨਾ ਕੁ ਬਰਦਾਸ਼ਤ ਕਰੇ ਜੀ ਤੁਹਾਡੇ ਵੀ ਬੱਚੇ ਆ ਸਾਡੇ ਵੀ ਆ ਨਹੀਂ ਬਾਪ ਆਪਣੇ ਬੱਚਿਆਂ ਤੋਂ ਬਿਨਾ ਨਹੀਂ ਰਹਿ ਸਕਦਾ ਉਹ ਜਿਹੜੀ ਇਹ ਵੀਡੀਓ ਵਾਇਰਲ ਹੋਣ ਦੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਨੂੰ ਅਸੀਂ ਇਹ ਕਹਨੇਗੇ ਉਹ ਅਧਿਕਾਰੀ ਕੋਲੋਂ ਦੀ ਇਨਵੈਸਟੀਗੇਸ਼ਨ ਕਰਾਈ ਜਾਵੇ ਅਸੀਂ ਅੱਜ ਕੋਸ਼ਿਸ਼ ਕਰਦੇ ਆਂ ਕਿ ਅੱਜ ਡੀਜੀਪੀ ਸਾਹਿਬ ਨਾਲ ਡਿਸਕਸ ਕਰਕੇ ਅਸੀਂ ਇਨਕੁਆਇਰੀ ਮਾਰਕ ਕਰਾਉਣੇ ਮਤਲਬ ਕਿ ਨੀਡ ਐਂਡ ਕਲੀਨ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੇ ਵਾਕਈ ਦੋਸ਼ੀ ਹੈ ਤੇ ਪਰਚਾ ਦਰਜ ਕਰ ਦੇਣ ਨਹੀਂ ਤੇ ਜਿਹੜੀ ਬੱਚਿਆਂ ਦੀ ਕਸਟਡੀ ਹੈ ਇਹਦੇ ਕੋਲ ਹੀ ਰਹਿਣ ਦਿੱਤੀ ਜਾਵੇ। ਹਾਂਜੀ ਸਰਪੰਚ ਸਾਹਿਬ ਕੀ ਨਾਮ ਆਪਨਾ? ਮੇਰਾ ਨਾਮ ਬਲਜੀਤ ਸਿੰਘ। ਕਿਹੜਾ ਪਿੰਡ ਦਾ? ਉਹ ਫਤੇਪੁਰ ਤੋਂ ਜੀ। ਹਾਂਜੀ ਸਰਪੰਚ ਜੀ ਕਿ ਜਿਹੜਾ ਮਸਲਾ ਤੁਹਾਡੇ ਪਿੰਡ ਦਾ ਚੱਲ ਰਿਹਾ ਹੈ ਕਿ ਪਿੰਡ ਗਰਦਾਸਪੁਰ ਦੀ ਇੱਕ ਵੀਡੀਓ ਵੀਰਲ ਹੋ ਗਈ ਹੈ। ਕਿ ਜਿੱਦੇ ਇੱਕ ਬਾਪ ਆਪਣੇ ਬੱਚਿਆਂ ਨੂੰ ਮਿਲਣ ਗਿਆ ਸੀਗਾ ਪਰ ਉਹ ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਨੂੰ ਰੋਗਵਾ ਕੀਤਾ ਗਿਆ ਹੈ ਨਾ ਮਾਮਲਾ ਕੀ ਹੈ ਪੂਰਾ ਜੀ? ਜੀ ਦੇਖੋ ਜੀ ਉਹ ਤਾਂ ਬਹੁਤ ਲੰਮੀ ਕਹਾਣੀ ਆ। ਜੇਦਾ ਸਾਰੀ ਦਸੀਏ ਤਾਂ ਬਹੁਤ ਲੰਮੀ ਹੋ ਜੂਗੀ ਮੈਂ ਤਾਂ ਸ਼ੋਰਟ ਤੁਹਾਨੂੰ ਦੱਸ ਸਕਦਾ ਇਹਦਾ ਜਿਹੜਾ ਹੀ ਵਿਆਹ ਜਦੋਂ ਵਿਆਹ ਹੋਇਆ ਹੈ ਵਿਆਹ ਤੋਂ ਬਾਅਦ ਬੇਬੀ ਹੋ ਗਿਆ ਬੇਬੀ ਤੋਂ ਹੋ ਹਾਲੇ ਸਾਰੀ ਇਹਨਾਂ ਲੜਾਈ ਝਗੜਾ ਦਿਲਪ੍ਰੀਤ ਨੇ ਲੜਾਈ ਝਗੜਾ ਰੱਖ ਲਿਆ ਵੀ ਮੈਨੂੰ ਬਾਹਰ ਕਰਾਓ ਹਾਲੀ ਬੇਬੀ 6 ਮਹੀਨੇ ਨਾ ਰਹਿਣੀ ਹੋਇਆ ਤੇ ਇਹਨੂੰ ਆਸਟ੍ਰੇਲੀਆ ਭੇਜਿਆ ਆਸਟ੍ਰੇਲੀਆ ਜਾ ਕੇ ਉੱਥੇ ਵਰਕ ਪਰਮਿਟ ਵੀ ਦਵਾਇਆ 6 ਮਹੀਨੇ ਬਾਅਦ ਅਦੀ ਵੀ ਮੈਂ ਵਾਪਸ ਆਣਾ ਫਿਰ ਇਹ ਵਾਪਸ ਵੀ ਆ ਗਈ ਆਣ ਕੇ ਆਉਂਦਿਆਂ ਆਣ ਕੇ ਫੇਰ ਲੜਾਈ ਵਾਲੀ ਉਹਨਾਂ ਨੂੰ ਜਿਹੜੀ ਮੈਂ ਕੈਨੇਡਾ ਜਾਣਾ ਜੀ ਮੈਂ ਬਾਹਰ ਅਜੇ ਤੱਕ ਨਹੀਂ ਜਾਣਾ ਮੈਂ ਪੱਕੇ ਨਹੀਂ ਜਾਣਾ ਕੁਝ ਨਹੀਂ ਹੋਣਾ ਸਭ ਕੁਝ ਕਰਕੇ ਫਿਰ ਇਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਅਸੀਂ ਗਿਰ ਫ੍ਰੀ ਵੀਜ਼ਾ ਨੂੰ ਲੈ ਜਾਨੇ ਆ ਤੇ ਇਸੇ ਦਿਨ ਦਾ ਵੀ ਜੇ ਕੈਨੇਡਾ ਦਾ ਵੀਜ਼ਾ ਅਪਲਾਈ ਕਰ ਦਿੰਨੇ ਆ ਫਿਰ ਅਪਲਾਈ ਕੀਤਾ ਜੀ ਅਪਲਾਈ ਕਰਨ ਤੋਂ ਬਾਅਦ ਚੰਗੀ ਬਣੀ ਵਸੀ ਇੱਥੇ ਰਹਿੰਦੀ ਰਹੀ ਆ ਜਦੋਂ ਉਹਦੀ ਰਿਫਿਊਜ਼ਲ ਆ ਗਈ ਜਿੱਦੋਂ ਰਿਫਿਊਜ਼ਲ ਆ ਗਈ ਇਹਨੇ ਫਿਰ ਤੰਗ ਕਰਨਾ ਸ਼ੁਰੂ ਕਰਤਾ ਫਿਰ ਉਹਨੇ ਆਪਦੀ ਮਾਂ ਨੂੰ ਖਾਦ ਕੇ ਤਾਂ ਰੈਡੀਵਨ ਕਰਕੇ ਆਪਣੇ ਭਰਾ ਨੂੰ ਸੱਦ ਲਿਆ ਵੀ ਮੈਨੂੰ ਫੋਟੋ ਮਾਰ ਕਰਦੇ ਤੇ ਮੈਨੂੰ ਲੈ ਜੇ ਮੈਂ ਹੀ ਜਿਹੜਾ ਉਹ ਉਸ ਦਿਨ ਇਹਦੇ ਭਰਾ ਦੇ ਨੂੰ ਖਬਰਦ ਕੀਤਾ ਵੀ ਤੂੰ ਲੈ ਜਾ ਫਿਰ ਇਹ ਲੱਗਦੀ ਆ ਉਹਨਾਂ ਵਾਲੇ ਚਰੇ ਵੀ ਬੱਚੇ ਜਿਹੜੇ ਹੀ ਮਨਦੀਪ ਦੇ ਬੋਲ ਸੀ ਅਗਲੇ ਦਿਨ ਕਹਿੰਦੇ ਸਾਨੂੰ ਬੱਚੇ ਦੇ ਕੇ ਜਾਓ ਫਿਰ ਮੈਂ ਜਾ ਕੇ ਬੱਚੇ ਦੇ ਗਿਆ ਨਰਮਨਦੀਪ ਗਿਆ ਅਸੀਂ ਜਾ ਕੇ ਬੱਚੇ ਨੂੰ ਦੇ ਕੇ ਆਏ ਆ ਫਿਰ ਉਹ ਕਭੀ ਹੋਰ ਤੁਸੀਂ ਜਿਹੜਾ ਇਹ ਮੇਰੇ ਮੁੰਡੇ ਨੂੰ ਦੂਰ ਰਹੋ ਉਹਦੇ ਵਾਸਤੇ ਪੈਸੇ ਲਾਓ ਤੇ ਵੀਜ਼ਾ ਦਵਾਓ ਹਾਂ ਹਾਂ ਕਰਕੇ ਅੱਗੇ ਵੀ ਕਰਾਣਾ ਕਿ ਜਦੋਂ ਮਨਦੀਪ ਨਾਲ ਗੱਲ ਕੀਤੀ ਮਨਦੀਪ ਕਹਿੰਦਾ ਮੇਰੇ ਕੋਲ ਤਾਂ ਪੈਸੇ ਕੋਈ ਨਹੀਂ ਹੈਗਾ ਮੈਂ ਤਾਂ ਸਾਰਾ ਲੁੱਟਿਆ ਗਿਆ 50 ਲੱਖ ਰੁਪਏ ਦੇ ਲੱਗੇ ਬਣੇ ਤਾਂ ਇਧਰ ਉਧਰ ਲੱਗਦੇ ਉੱਤੇ ਲੱਗ ਗਿਆ ਕੋਲ ਪੈਰੀ ਵੇਚਣਾ ਦੀ ਰਹਿ ਗਈ ਆ ਫਿਰ ਕਹਿੰਦੇ ਨੇ ਇਹਦੀ ਸੱਸ ਕਹਿੰਦੀ ਪੈਰੀ ਵਿੱਚੋਂ ਪਰ ਮੇਰਾ ਮੁੰਡਾ ਬਾਰ ਕਰਾਓ ਨਹੀਂ ਤੇ ਫਿਰ ਧਿਆਨ ਕਰੋਗੇ ਤੇ ਫੇਰ ਹੀ ਇਹ ਕੁੜੀ ਨੂੰ ਚੜਾਵਾਂਗੇ ਉਦੋਂ ਤੇਜ ਦੇ ਵਿੱਚ ਜਿਹੜਾ ਮੁੰਡਾ ਇਹ ਵਾਪਸ ਨਹੀਂ ਆਇਆ ਬਾਦ ਵਿੱਚ ਸਾਡੇ ਜਿਹੜੇ ਐਮਐਲਏ ਨੇ ਸਾਬਕਾ ਬਾੜਾ ਸਾਹਿਬ ਉਹਦੇ ਨਾਲ ਤਾਲਮਿਲ ਕਰਕੇ ਤਾਂ ਹੀ ਫੇਰ ਸਮਝੌਤੇ ਦੀ ਕੋਸ਼ਿਸ਼ ਕੀਤੀ ਸਮਝੌਤੇ ਤੋਂ ਸੁਣਦਾ ਹੋਇਆ ਨਹੀਂ ਜੀ ਇਹਨੇ ਇੱਕ ਛਤ ਰੱਖ ਲਈ ਵੀ ਮੇਰੇ ਬੱਚੇ ਮੈਨੂੰ ਦੇ ਕੇ ਜਾਓ ਬੱਚੇ ਹੀ ਦੇਤੇ ਕਦੀ ਦੇਤੇ ਜਿੱਦਣ ਗਏ ਬੱਚੇ ਦੇਣ ਗਏ 10 25000 ਰੁਪਏ ਇਹਨੇ ਲੈਣਾ ਮੈਂ ਕਪੜੇ ਬਣਾਉਣੇ ਆ ਮੈਂ ਇਹਨਾਂ ਦੀ ਇੱਥੇ ਵਿੱਚ ਚੜ੍ਹਦੀ ਬਣੀ ਰਹੇ ਇਹਦੇ ਇਹ ਗੱਲ ਇਹ ਕਹਿੰਦੇ ਆ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਇਸ ਸਾਲ ਇਹ ਬਖਾਓ ਤੇ ਮਗਰ ਦੇ ਵੀ ਜੋ ਵੀ ਜੋ ਵੀ ਕੁਝ ਹੋਇਆ ਜਾਂ ਜੋ ਸਾਡੇ ਥਰੂ ਸਾਡੇ ਸਾਹਮਣੇ ਹੋਇਆ ਉਤੋਂ ਥੋੜੀਆਂ ਪਰਜਾਇਦਾ ਸਾਰਿਆਂ ਦੇ ਹੋਇਆ ਸਾਰਿਆਂ ਨੂੰ ਲਾਲ ਲੈ ਕੇ ਬਾਵੇਂ ਬਾਵੇਂ ਆਪ ਦੀ ਤਰਫੋਂ ਨਤਉਤੀ ਐਨ ਖੁੱਲੀ ਖੁੱਲੀ ਪੰਚਾਇਤ ਬਾਕੇ ਜੀ ਦਾ ਵੀ ਕਸੂਰ ਆ ਉਹ ਉੱਤੇ ਕਰਦੇ ਕਰਦੇ ਪਰ ਜੇਕਰ ਇਹਦੀ ਸਸਜਾ ਜਾਰੀ ਬੰਦੀ ਵੀ ਦੀ ਤੇ ਸਾਇਦਾ ਘਰ ਜਿਹੜਾ ਬਸ ਸਕਦਾ